ਹੈਲੋ एवਰੀਵਨ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੋਵੋਗੇ। Welcome back to my vlog. Good morning ਸਾਰਿਆਂ ਨੂੰ। ਤੇ ਅੱਜ ਦੇ ਨਵੇਂ ਵਲੌਗ ਦੀ ਸ਼ੁਰੂਆਤ ਨਵੇਂ ਦਿਨ ਨਾਲ ਹੋ ਚੁੱਕੀ ਹੈ। ਤੇ ਕੱਲ ਮੈंने ਵਲੌਗ ਨਹੀਂ ਬਣਾਇਆ ਹੈਗਾ ਤੇ ਅੱਜ ਵਲੌਗ ਬਣਾਇਆ ਹੈ। ਹਾਂਜੀ, ਤੇ ਮਾਰਨਿੰਗ ਦਾ ਵਲੌਗ ਸਟਾਰਟ ਕਰ ਰਹੀ ਸੀ, ਕਰਦੇ ਕਰਦੇ ਮੇਰੇ ਪਾਪਾ ਦਾ ਫੋਨ ਆ ਗਿਆ। ਉਸ ਤੋਂ ਬਾਅਦ ਬਸ ਗੱਲ ਕਰਨ ਲੱਗ ਗਈ, ਬੱਚਿਆਂ ਨੂੰ ਰੋਟੀ ਪਾਣੀ ਖਵਾਇਆ ਤੇ ਮੇਰੇ ਯਾਦ ਹੀ ਨਹੀਂ ਰਿਹਾ ਮੈਂ ਵਲੌਗ ਸਟਾਰਟ ਕਰ ਰਹੀ ਸੀ, ਦੁਬਾਰੇ ਕੰਟੀਨਿਊ ਹੋਇਆ ਹੀ ਨਹੀਂ ਕਿਉਂਕਿ ਦਿਮਾਗ 'ਚੋਂ ਹੀ ਨਿਕਲ ਗਿਆ। ਤੇ ਕੁਛ ਬਸ ਕੀ ਕਹਿ ਸਕਦੀ ਹਾਂ, ਕੁਛ ਨਹੀਂ ਕਹਿ ਸਕਦੀ। ਜਿੰਨੀ ਦੇਰ ਕੁਛ ਹੁੰਦਾ ਨਹੀਂ ਉਨੀ ਦੇਰ ਕੁਛ ਕਲੀਅਰ ਨਹੀਂ ਕਰ ਸਕਦੀ। ਰੱਬ 'ਤੇ ਕਈ ਵਾਰ ਇੰਨਾ ਜ਼ਿਆਦਾ ਗੁੱਸਾ ਆਉਂਦਾ ਨਾ ਮੈਨੂੰ, ਬਹੁਤ ਜ਼ਿਆਦਾ ਗੁੱਸਾ ਆਉਂਦਾ। ਪਤਾ ਨਹੀਂ ਕਿਉਂ ਰੱਬ ਕਈ ਵਾਰ ਸੁਣਦਾ ਹੀ ਨਹੀਂ ਹੈਗਾ। ਇਹ ਹੁੰਦਾ ਪਤਾ ਨਹੀਂ ਰੱਬ ਨੂੰ ਮੇਰੇ ਨਾਲ ਹੀ ਦੁਸ਼ਮਣੀ ਹੈ, ਪਤਾ ਨਹੀਂ, ਇੱਦਾਂ ਹੀ ਲੱਗਦਾ ਜਿਵੇਂ ਮੈਂ ਸਭ ਤੋਂ ਵੱਡੀ ਰੱਬ ਦੀ ਦੁਸ਼ਮਣ ਆ। ਮੈਂ ਕੋਈ ਵੀ ਕੰਮ ਕੋਈ ਵੀ ਕੰਮ ਬਣਦਾ ਬੰਦਾ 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 ਲਾਸਟ ਮੌਕੇ 'ਤੇ ਆ ਕੇ ਵਿਗੜ ਜਾਂਦਾ। ਤੇ ਚਲੋ ਇਹ ਫਿਰ ਕਰਾਂਗੇ ਤੁਹਾਡੇ ਨਾਲ ਗੱਲਾਂ। ਤੇ ਮੇਰਾ ਆਇਆ ਪਾਰਸਲ, ਮੈਂ ਕਿਹਾ ਚਲੋ ਖੋਲ੍ਹਦੀ ਹਾਂ ਨਾਲੇ ਤੇ ਨਾਲੇ ਮੈਂ ਸੋਚ ਰਹੀ ਸੀ, ਮੈਂ ਕਿਹਾ ਵਲੌਗ ਮੇਰਾ ਬਣਾਇਆ ਹੀ ਨਹੀਂ ਮੈंने। ਮੈਂ ਕਿਹਾ ਮੈਂ ਕਿਹਾ ਮੈਂ ਤਾਂ ਵਲੌਗ ਸ਼ੁਰੂ ਕੀਤਾ ਹੋਇਆ ਸੀਗਾ ਤੇ ਫਿਰ ਮੈंने ਪਤਾ ਨਹੀਂ ਕੀ ਕੀਤਾ ਅੱਜ। ਅੱਜ ਬਸ ਨਹਾ ਧੋ ਕੇ ਇੱਦਾਂ ਹੀ ਪਈ ਰਹੀ ਹਾਂ ਮੈਂ, ਬਸ ਟੈਨਸ਼ਨ ਟੈਨਸ਼ਨ ਦਿਮਾਗ 'ਤੇ ਇੰਨੀ ਜ਼ਿਆਦਾ ਹੋਈ ਪਈ ਹੈ ਨਾ। ਚਲੋ ਮੈਂ ਪਾਰਸਲ ਖੋਲਾਂ। ਅੱਛਾ, ਮੈंने ਮੰਗਵਾਏ ਸੀ ਮੰਗਲਸੂਤਰ, ਸੀ ਮੰਗਲਸੂਤਰ ਜੋ ਆ ਚੁੱਕੇ ਨੇ। ਇੱਕ ਗੋਲਡਨ ਦੇ ਵਿੱਚ ਹੈ ਤੇ ਇੱਕ ਇਹ ਵਾਲਾ। ਸੋਹਣੇ ਨੇ ਕਿਉਂਕਿ ਮੈਂ ਤੁਹਾਨੂੰ ਦੱਸ ਰਹੀ ਸੀ ਨਾ, ਇਹ ਪਾਇਆ ਹੋਇਆ ਕਾਫੀ ਪੁਰਾਣਾ ਮੈंने, ਕਿਉਂਕਿ ਮੈਨੂੰ ਸ਼ੌਂਕ ਹੈ ਪਾਉਣ ਦਾ ਬਹੁਤ। ਤੇ ਮੇਰੇ ਟੁੱਟ ਗਏ ਹੋਏ ਸੀ ਜਿਹੜੇ ਛੋਟੀ ਵਾਲੀ ਚੇਨ ਵਾਲੇ ਸੀਗੇ। ਮੈਂ ਦੇਖਦੀ ਹਾਂ ਇਹਦਾ ਕੀ ਹਿਸਾਬ ਆ। ਸੋਹਣਾ ਇਹ ਵਾਲਾ, ਸੋਹਣਾ ਹੈ। ਦੂਸਰਾ ਵਾਲਾ ਇਹ ਵੀ ਗੋਲਡਨ ਹੈ, ਇੱਕ ਇੱਕ ਸਿਲਵਰ, ਚਲੋ ਇੱਕ ਗੋਲਡਨ ਆ ਗਿਆ, ਠੀਕ ਹੈ। ਇਹ ਵੀ ਸੋਹਣਾ ਵੈਸੇ ਤਾਂ। ਇੱਕ ਇਹ ਦੱਸਣਾ ਦੋਨਾਂ 'ਚ ਕੋਣਾ ਕਿਹੜਾ ਜ਼ਿਆਦਾ ਸੋਹਣਾ ਲੱਗ ਰਿਹਾ ਤੁਹਾਨੂੰ। ਵੈਸੇ ਮੈਨੂੰ ਤਾਂ ਦੋਨੇ ਹੀ ਸੋਹਣੇ ਲੱਗ ਰਹੇ ਨੇ, ਦੋਨੇ ਹੀ ਸੋਹਣੇ ਨੇ ਵੈਸੇ ਤਾਂ।
ਹਮ, ਕਿਹੜਾ ਵਾਲਾ ਪਾਇਆ ਜਾਵੇ ਹੁਣ? ਦੋਨੇ ਟਰਾਈ ਕਰਦੇ ਹਾਂ। ਚੱਲ ਮਨ ਖੁਸ਼ ਹੋ ਗਿਆ ਦੇਖ ਕੇ ਕੁਛ, ਨਹੀਂ ਤਾਂ ਨਾ ਮਨ ਇੰਨਾ ਜ਼ਿਆਦਾ ਪਰੇਸ਼ਾਨ ਹੋਇਆ ਪਿਆ ਸੀ ਨਾ। ਲਾਈਫ ਕਈ ਵਾਰ ਨਾ ਲਾਈਫ 'ਚ ਇੱਦਾਂ ਦਾ ਫੇਸ ਚੱਲਦਾ ਹੁੰਦਾ, ਆਪਾਂ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦੇ ਕੋਈ, ਈਵਨ ਕਿ ਆਪਾਂ ਆਪਣੇ ਪੇਰੈਂਟਸ ਦੇ ਨਾਲ ਵੀ ਨਹੀਂ ਕਰ ਸਕਦੇ ਵੀ ਆਪਾਂ ਟੈਨਸ਼ਨ 'ਚ। ਉਧਰ ਨਾਚ ਨਾਚ ਠੀਕ ਨਹੀਂ ਹੈਗੀ, ਉਹਦੀ ਟੈਨਸ਼ਨ ਮੈਨੂੰ ਹੋਈ ਪਈ ਨੇ। ਛੋਟਾ ਚਲੋ ਸੋਹਣਾ ਸੋਹਣਾ ਲੱਗ ਰਿਹਾ ਜ਼ਿਆਦਾ ਗਲੇ ਦੇ ਨਾਲ ਲੱਗਿਆ, ਬਟ ਇਹ ਕਿਉਂਕਿ ਐਕਚੁਅਲੀ ਨਾ ਮੇਰੇ ਫੈਟ ਮਤਲਬ ਮੋਟੀ ਵੀ ਹੋ ਗਈ ਨਾ, ਨੈਕ ਵੀ ਮੋਟੀ ਹੋ ਗਈ ਮੇਰੀ, ਤਾਂ ਕਰਕੇ ਜ਼ਿਆਦਾ ਫਿਰ ਛੋਟਾ ਲੱਗ ਰਿਹਾ। ਥੋੜੀ ਜਿਹੀ ਚੇਨ ਲੰਮੀ ਚਾਹੀਦੀ ਹੈ ਮੈਨੂੰ, ਵਿਚਾਰੀ ਛੋਟੀ ਹੈ ਚੇਨ ਇਹਦੀ। ਚਲ ਜਦ ਪਤਲੀ ਹੋਵਾਂਗੀ ਨਾ ਜਦ ਜਦ ਪਏਗਾ ਇਹ ਤਾਂ। ਸੋਹਣਾ ਲੱਗ ਰਿਹਾ ਵੈਸੇ ਤਾਂ, ਬੁਰਾ ਤਾਂ ਨਹੀਂ ਲੱਗ ਰਿਹਾ। ਲੈ ਇਹ ਵਾਲਾ ਪਾ ਕੇ ਦੇਖਦੇ ਹਾਂ ਕਿ ਸੇਮ ਸਾਈਜ਼ ਸੇਮ ਹੈ, ਚੈੱਕ ਕਰਦੀ ਹਾਂ ਮੈਂ। ਇਹ ਥੋੜਾ ਜਿਹਾ ਲੰਬਾ ਇਸ ਤੋਂ। ਦੇਖਣਾ ਇਹ ਥੋੜਾ ਲੰਬਾ ਹੈ, ਇਹ ਠੀਕ ਲੱਗ ਰਿਹਾ। ਹੂੰ, ਇਹ ਵਾਲਾ ਠੀਕ ਲੱਗ ਰਿਹਾ, ਇਹ ਵਾਲਾ ਸੋਹਣਾ ਲੱਗ ਰਿਹਾ ਮੈਨੂੰ। ਇਹਦੇ ਵਾਲੀ ਨਾ ਇਹਦੀ ਚੇਨ ਛੋਟੀ ਹੈ। ਮੰਗਲਸੂਤਰ ਮੰਗਾਇਆ ਸੀ ਮੈंने ਦੋ।
ਮੰਗਲਸੂਤਰ।
ਇਹ ਤਾਂ ਸੋਹਣਾ, ਉੱਥੇ ਰੱਖ ਦੋ। ਸੋਹਣਾ ਲੱਗ ਰਿਹਾ ਮੰਗਲਸੂਤਰ।
ਅੱਛਾ, ਇਹ ਮੰਗਵਾਇਆ?
ਇੱਕ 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 ਦੋ।
ਦੋ ਆ ਮੰਗਲਸੂਤਰ।
ਮੰਮੀ ਨੇ ਬਣਾਈ ਸੀ ਚਾਹ ਤੇ ਮੈਂ ਮੈਂ ਚਾਹ ਪੀ ਕੇ ਹੋ ਗਈ ਫ੍ਰੀ, ਤੇ ਮੰਮੀ ਬਣਾਉਣ ਲੱਗੇ ਨੇ ਪਕੋ। ਸਾਰਾ ਸਮਾਨ ਕੱਟਿਆ ਪਿਆ ਦੇਖੋ, ਆਲੂ ਪਿਆਜ਼ ਕੱਟ ਕੇ ਮੰਮੀ ਲੈ ਕੇ ਚੱਲੇ ਨੇ ਹੁਣ ਅੰਦਰ। ਤੇ ਹੁਣ ਰੱਖਣ ਲੱਗੇ ਨੇ ਮੰਮੀ ਕੜਾਹੀ। ਦੇਖਦੇ ਹੁਣ ਕਿੰਨੇ ਘੰਟੇ ਲਾਉਂਦੇ। ਮੰਮੀ ਨੂੰ ਇਹਨਾਂ ਨੇ ਪਕੌੜੇ ਦਾ ਕਹਿਤਾ ਬਣਾਉਣ ਵਾਸਤੇ, ਤੇ ਦੇਖਿਓ ਕਿੰਨੇ ਜ਼ਿਆਦਾ ਕੱਟ ਲਏ ਹੋਏ ਆਲੂ ਆਲੂ ਪਿਆਜ਼।
ਵਿੱਚ ਕਰਨੀ ਥੋੜੇ ਥੋੜੇ ਹੋਰ ਹਨਾ।
ਤੇ ਮੰਮੀ ਇੰਨੇ ਜ਼ਿਆਦਾ ਤਾਂ ਬਾਕੀਆਂ ਦਾ ਕੀ ਕਰੋਗੇ?
ਉਹ ਬਾਕੀ ਬਚ ਬਚ ਜਾਣਗੇ ਸਵੇਰੇ ਸਬਜ਼ੀ ਬਣ ਜੇਗੀ।
ਜ਼ਿਆਦੇ ਆ ਮੈਂ ਕਹਿੰਦੀ ਪਈ ਆ, ਬਹੁਤ ਜ਼ਿਆਦੇ।
ਕੁਛ ਨਹੀਂ ਹੁੰਦਾ ਹੈਗਾ, ਖਾਈ ਜਾਣਗੇ। ਜ਼ਿਆਦਾ ਜੀ ਕੋਈ ਐ ਨਾ ਕਹਦੇ ਵੀ ਮੈਨੂੰ ਮਿਲਿਆ ਨਹੀਂ ਹੈਗਾ।
ਮੈਂ ਰਹਿ ਗਿਆ ਹੈ।
ਹਾਂ, ਬਚ ਗਏ, ਮੰਮੀ ਵਾਸਤੇ ਭੇਜ ਦਾਂਗੇ, ਜ਼ਿਆਦਾ ਬਣ ਬਣ ਗਏ।
ਮੰਮੀ ਵਾਸਤੇ ਕੌਣ ਜਾਏਗਾ ਦੇਣ? ਤੇ ਬਾਹਰ ਲੱਗੀ ਪਈ ਹੈ ਬਾਰਿਸ਼, ਤੇ ਇੱਕ ਉਹਦੇ ਪਾਪਾ ਦਾ ਫੋਨ ਆਇਆ ਵੀ ਪਕੌੜੇ ਖਾਣੇ ਆ, ਤੇ ਮੰਮੀ ਸ਼ੁਰੂ ਹੋ ਗਏ ਆਪਣੇ ਕੰਮ ਤੇ, ਫਿਰ ਪਕੌੜੇ ਬਣਾਉਣ ਲੱਗੇ ਨੇ। ਪਕੌੜੇ ਪਕੌੜੇ ਵੈਸੇ ਨਾ ਮੰਮੀ ਬਣਾਉਂਦੇ ਹੁੰਦੇ ਨੇ, ਮੈਂ ਬਹੁਤ ਘੱਟ ਬਣਾਉਂਦੀ ਹਾਂ ਪਕੌੜੇ, ਤਲ ਤੇਲ ਵਾਲਾ ਕੰਮ ਨਾ ਮੰਮੀ ਜ਼ਿਆਦਾ ਵਧੀਆ ਬਣਾ ਲੈਂਦੇ ਨੇ।
ਤੇ ਬਹੁਤ ਟਾਈਮ ਲੱਗਣਾ ਵੈਸੇ ਤੇ ਮੰਮੀ।
ਤੇ ਜਿਹਨੇ ਕਰਨਾ ਵੀ ਕੀ ਹੈ।
ਬੇਸਨ ਘੋਲ ਕੇ ਤੇ ਸਮਾਨ ਸਾਰਾ ਘੋਲ ਕੇ ਰੱਖ ਲੈਂਦੇ ਆ, ਨਮਕ ਕੱਲਾ ਬਾਅਦ ਚ ਪਾ ਲਿਓ।
ਸਾਰਾ ਕਰਕੇ ਤਿਆਰ ਰੱਖਦੀ ਆ ਮੈਂ। ਨਹੀਂ ਨਹੀਂ, ਬੇਸਨ ਦਾ ਨਮਕ ਨਮਕ ਪਾ ਦਾਂਗੀ, ਸਾਰਾ ਕੁਝ ਮਿਲਦਾ।
ਪਾਣੀ ਤਾਂ ਨਹੀਂ ਛੱਡਣ ਲੱਗਾ?
ਉਹ ਤਾਂ ਥੋੜੇ ਹੋਰ ਤਰੀਕੇ ਕਰਨਾ ਹਨਾ, ਛੇਤੀ ਬਣ ਜਾਣਗੇ।
ਠੀਕ ਹੈ, ਮੇਰਾ ਮੰਗਲਸੂਤਰ ਸੋਹਣਾ ਲੱਗ ਰਿਹਾ ਮੈਨੂੰ, ਹਨਾ?
ਜੱਚ ਰਿਹਾ, ਮੈਂ ਕਿਹਾ ਤੇਰੇ ਨਾਲ ਲੱਗ ਸੋਹਣਾ ਲੱਗ ਰਿਹਾ।
ਤੇ ਸਾਹਿਬ ਤੇ ਸੋ ਕੇ ਉੱਠ ਗਿਆ, ਏਕਮ ਅਜੇ ਸੁੱਤਾ ਪਿਆ ਹੈ। ਦੇਖੋ ਏਕਮ, ਓ ਏਕਮ, ਏਕਮ, ਰਾਤ ਨੂੰ ਨੀਂਦ ਨਹੀਂ ਆਣੀ। ਖਾਟੂ ਬਾਬਾ ਤੇ ਨਹੀਂ ਜਾਣਾ? ਜਾਣਾ?
ਮੈਂ ਕਿਹਾ ਹੁਣ ਤੱਕ ਦਾਦੀ ਦਾਦੀ ਦਾਦੂ ਦੇ ਮੋਬਾਈਲ ਹੋਇਆ ਕਰੇਗਾ, ਫਿਰ ਹੋਇਆ ਕਰੇਗਾ ਮੇਰਾ ਆਪਣਾ, ਜਿਹਦਾ ਫਿਰ ਨਾਮ ਜਿਹਦਾ ਹੋ ਜਾਏਗਾ ਵੀ ਮੇਰਾ ਇਹ।
ਉੱਠੋ। ਕਿਆ ਹੋ, ਉਹ ਤਾਂ ਕਹਿਣਗੇ ਮੇਰਾ। ਤੇ ਬਾਹਰ ਅੱਜ ਨਾ ਸਵੇਰ ਦੀ ਲੱਗੀ ਹੋਈ ਹੈ ਬਾਰਿਸ਼। ਅੱਜ ਸਾਡੇ ਕੰਮ ਵਾਲੇ ਦੀਦੀ ਵੀ ਨਹੀਂ ਆਏ ਹੈਗੇ। ਅੱਜ ਦੀਦੀ ਨੇ ਨਾ ਸਵੇਰੇ ਸਾਢੇ ਸਵਾ ਅੱਠ ਵਜੇ ਹੀ ਮੈਸੇਜ ਲਾਤਾ ਵੀ ਮੇਰੀ ਕੁੜੀ ਦੇ ਨਾ ਪੇਟ 'ਚ ਦਰਦ ਹੋ ਰਹੀ ਹੈ, ਵੀ ਮੈਂ ਅੱਜ ਆਉਣਾ ਨਹੀਂ ਹੈਗਾ। ਤੇ ਮੈਂ ਸਗੋਂ ਉਹੀ ਸੋਚਦੀ ਪਈ ਸੀ ਦਰਦ ਹੋ ਰਹੀ ਹੈ ਵੀ ਬਾਰਾਂ ਵਜੇ ਦੀਦੀ ਕੰਮ ਤੇ ਆਉਂਦੇ ਨੇ ਸਾਡੇ ਕੋਲ, ਤੇ ਉਦੋਂ ਤੱਕ ਤਾਂ ਠੀਕ ਹੋ ਹੀ ਜਾਣਾ ਚਾਹੀਦਾ ਸੀਗਾ ਵੀ ਚੱਲ ਹੋ ਨਹੀਂ ਵੀ ਹੋਣਾ ਸੀ, ਮਾੜਾ ਮੋਟਾ ਫਰਕ ਤਾਂ ਪੈਣਾ ਹੀ ਸੀਗਾ। ਚੱਲ ਦੀਦੀ ਠਹਿਰ ਕੇ ਲਾ ਦਿੰਦੇ ਮੈਸੇਜ, ਦੀਦੀ ਨੇ ਸਵੇਰੇ ਹੀ ਮੈਸੇਜ ਲਾਤਾ ਵੀ ਜੇ ਦਰਦ ਠੀਕ ਹੋਈ ਤਾਂ ਮੈਂ ਆ ਜਾਂਗੀ, ਨਹੀਂ ਤਾਂ ਫਿਰ ਹਨਾ ਅੱਗੇ ਕੁਛ ਨਹੀਂ ਬੋਲੇ। ਫਿਰ ਅਸੀਂ ਦੋਨੇ ਜਣੀਆਂ, ਪਹਿਲਾਂ ਮੈਂ ਝਾੜੂ ਲਗਾਇਆ, ਮੰਮੀ ਨੇ ਫਿਰ ਪੋਚਾ ਲਾਇਆ। ਬੱਚੇ ਇੰਨਾ ਤੰਗ ਕਰਦੇ ਨੇ ਸਾਡੇ, ਉੱਤੋਂ ਦੀਦੀ ਆ ਗਏ। ਮੈਂ ਵੀ ਦੀਦੀ ਨੂੰ ਬੋਲਣ ਲੱਗ ਗਈ, ਮੰਮੀ ਵੀ ਬੋਲ ਪਏ। ਕਹਿੰਦੇ ਫਿਰ ਤੈਨੇ ਇੰਨੀ ਜਲਦੀ ਕਿਉਂ ਮੈਸੇਜ ਲਾਤਾ ਸੀਗਾ ਵੀ ਜੇ ਤੈਨੇ ਆਉਣਾ ਹੀ ਸੀ ਚੱਲ ਤੂੰ ਹਨਾ ਬਾਰਾਂ ਕੁ ਵਜੇ ਮੈਸੇਜ, ਗਿਆਰਾਂ ਕੁ ਵਜੇ ਲਾ ਦਿੰਦੇ ਸਾਨੂੰ ਵੀ ਮੈਂ ਵੀ ਹਨਾ ਵੀ ਭਾਈ ਵੀ ਅੱਜ ਨਹੀਂ ਆਉਣਾ ਹੈਗਾ ਹਨਾ, ਵੀ ਹਜੇ ਠੀਕ ਨਹੀਂ ਹੋਈ ਮੇਰੀ ਗੁੜੀਆ। ਫਿਰ ਅਸੀਂ ਚੱਲ ਕਰ ਲੈਂਦੇ। ਫਿਰ ਵੈਸੇ ਵੀ ਅਸੀਂ ਸਾਢੇ ਗਿਆਰਾਂ ਵਜੇ ਸ਼ੁਰੂ ਕੀਤਾ ਸੀ ਕੰਮ, ਨਹੀਂ ਬਾਰਾਂ ਵਜੇ, ਬਾਰਾਂ ਵਜੇ ਕੀਤਾ ਤਾਂ ਹੀ ਇੱਕ ਵੱਜ ਗਿਆ ਸੀ ਪੋਚਾ ਲਾਉਂਦੇ ਲਾਉਂਦੇ। ਇੱਕ ਵਜੇ ਦੀਦੀ ਆਏ ਆ, ਫਿਰ ਦੀਦੀ ਨੂੰ ਭੇਜਤਾ ਸੀਗਾ ਕਿਉਂਕਿ ਸਾਰਾ ਪੋਚਾ ਮੰਮੀ ਨੇ ਲਾ ਲਿਆ ਸੀ, ਝਾੜੂ ਮੈਂ ਲਾਤਾ ਸੀ, ਭਾਂਡੇ ਭੁੰਡੇ ਮੈਂ ਕਿਚਨ ਸਾਫ਼ ਕਰੇ ਸੀ। ਉਸ ਤੋਂ ਪਹਿਲਾਂ ਆਟਾ ਉਟਾ ਗੁੰਨਤਾ ਸੀ, ਦਾਲ ਬਣਾ ਲਈ ਤੇ ਮੰਮੀ ਨੇ ਬਣਾਏ ਫੁਲਕੇ। ਬਸ ਅੱਧਾ ਕੰਮ ਮੰਮੀ ਨੇ ਕਰ ਲਿਆ, ਅੱਧਾ ਮੈਂ ਨਿਬੇੜਤਾ ਸੀ ਅਸੀਂ ਬਸ ਅੱਜ। ਫਿਰ ਸਾਹਿਬ ਇਹ ਸਵੇਰੇ ਦੋਨੇ ਨਹਾ ਲਏ ਬੱਚੇ ਪਹਿਲਾਂ ਤਾਂ, ਉਹ ਤੋਂ ਬਾਅਦ ਸਾਡੇ ਨਾਲ ਲੱਗ ਗਏ ਬਾਹਰ ਜਾ ਕੇ, ਫਿਰ ਗਿੱਲੇ ਹੋਏ। ਜਿੱਦ ਇੰਨੀ ਜਿੱਦ ਕਰਦਾ ਇਹ ਸਾਹਿਬ ਤਾਂ ਨਾ ਅੰਦਰ ਨਹੀਂ ਆਉਂਦਾ ਫਿਰ। ਜੇ ਇੱਕ ਵਾਰ ਸ਼ੁਰੂ ਹੋ ਜਾਏ ਨਾ ਬਾਹਰ ਜਾ ਕੇ ਪਾਣੀ ਦੇ ਵਿੱਚ ਖੇਲਣਾ, ਫਿਰ ਇਹਨੂੰ ਅੰਦਰ ਆਉਣ ਲੱਗੇ ਬਹੁਤ ਪ੍ਰੋਬਲਮ ਹੁੰਦੀ ਆ। ਇੰਨਾ ਜਿੱਦ ਕਰਦਾ ਨਾ, ਤਾਂ ਹੀ ਇਹਦੇ ਕਰਕੇ ਹੀ ਅਸੀਂ ਜ਼ਿਆਦਾਤਰ ਤਾਂ ਨਾ ਕੰਮ ਪ- ਸਕੂਲ ਜਦੋਂ ਜਾਂਦੇ ਆ ਤਾਂ ਚੱਲ ਇਹ ਹੁੰਦਾ ਵੀ ਕਰ ਲਈਏ, ਕੋਈ ਗੱਲ ਨਹੀਂ। ਇਹਨਾਂ ਦੇ ਸਾਹਮਣੇ ਕੰਮ ਕਰਦਾ ਤਾਂ ਸਾਨੂੰ ਖੁਦ ਡਰ ਲੱਗਦਾ, ਪਿੱਛੇ ਇਹ ਜਿੱਦ ਕਰ ਲੈਂਦੇ ਨੇ ਕੋਈ ਨਾ ਕੋਈ। ਫਿਰ ਬੜਾ ਰੋ ਰੂ ਕੇ, ਚੰਗੀ ਤਰ੍ਹਾਂ ਰੋ ਰੂ ਕੇ ਸੁੱਤਾ ਫਿਰ।
ਪਕੌੜੇ ਵੈਸੇ ਬਣਾਉਣੇ ਹੈ ਨਹੀਂ ਸੀ, ਪਰ ਹੁਣ ਬਣਾਉਣ ਲੱਗੀ ਹਾਂ। ਸਲਾਹ ਤਾਂ ਹੈ ਨਹੀਂ ਸੀ, ਏਕਮ ਦੇ ਪਾਪਾ ਦਾ ਫੋਨ ਆਇਆ ਤਾਂ ਬਣਾਉਣ ਲੱਗੀ ਹਾਂ। ਬਾਰਿਸ਼ ਤਾਂ ਸਵੇਰ ਦੀ ਹੋ ਰਹੀ ਹੋਈ ਆ। ਆਟਾ ਉਟਾ ਤਾਂ ਵੀ ਆਪਣਾ ਸਰ ਜਾਏਗਾ, ਗੁੰਨਿਆ ਪਿਆ ਨਾ।
ਸਭ ਕੁਛ ਕਰਿਆ ਪਿਆ ਤਾਂ ਉੱਥੇ।
ਫੁਲਕੇ ਹੀ ਬਣਾਉਣੇ ਆ।
ਚਾਰ ਭਾਂਡੇ ਸਾਫ਼ ਕਰਦੇ
ਭਾਂਡੇ ਮੈਂ ਆ ਰਹੀ ਹਾਂ, ਮੈਂ ਕਰਦੀ ਹਾਂ। ਬੋਤਲ ਵੀ ਉਬਾਲਣਾ, ਬੋਤਲਾਂ।
ਤੇ ਕੀ ਕਰਦੇ, ਮੈਂ ਆਟਾ ਉਟਾ ਬੇਸਨ ਬੂਸਨ ਛਾਣ ਕੇ ਉਹ ਕਰਕੇ ਰੱਖਾਂ।
ਹਾਂ, ਮੰਮੀ ਪਕੌੜੇ ਦੀ ਤਿਆਰੀ ਕਰਨ ਤੇ ਮੈਂ ਦੂਸਰਾ ਕੰਮ ਕਰਦੀ ਹਾਂ ਨਾਲ ਨਾਲ। ਅੱਜ ਮੇਰਾ ਵੀ ਮੂਡ ਜਿਹਾ ਠੀਕ ਨਹੀਂ ਸੀ ਵਲੋਗ ਸ਼ੁਰੂ ਕਰਕੇ। ਸਵੇਰੇ ਡੈਡੀ ਦਾ ਫੋਨ ਨਹੀਂ ਆ ਗਿਆ ਜਦੋਂ, ਉਸ ਤੋਂ ਬਾਅਦ ਬਸ ਮੇਰਾ ਮਨ ਹੀ ਨਹੀਂ ਕੀਤਾ ਵਲੋਗ ਸ਼ੁਰੂ ਕੀਤਾ।
ਬੰਦ ਕਰਤਾ ਫੋਨ? ਫੋਨ ਬੰਦ ਕਰਤਾ।
ਨਾ ਨਾ, ਚੱਲ ਰਿਹਾ। ਦੇਖੋ ਜੀ, ਪਕੌੜੇ ਸਾਡੇ ਬਣ ਗਏ ਤੇ ਏਕਮ ਦੇ ਪਾਪਾ ਨੇ ਪਰਨਾ ਪੁਰਨਾ ਤਾਰਤਾ ਤੇ ਤਾਰਤਾ ਤੇ ਸਿਰ ਦੀ ਕਰਦੇ ਪਏ ਨੇ ਮਾਲਿਸ਼, ਕਿਉਂਕਿ ਨਾ ਆਦਤ ਨਹੀਂ ਨਾ ਹੈਗੀ ਇਹਨਾਂ ਨੂੰ ਹਜੇ ਪਰਨਾ ਬੰਨਣ ਦੀ, ਹੌਲੀ ਹੌਲੀ ਪਏਗੀ। ਇੱਧਰ ਬਣ ਰਹੇ ਨੇ ਪਕੌੜੇ, ਇਹ ਦੇਖੋ। ਵਿੱਕੀ ਆ ਗਿਆ?
ਵਿੱਕੀ ਤਾਂ ਨਹੀਂ ਆਇਆ ਹੋਇਆ।
ਨਹੀਂ, ਬਣ ਰਹੇ ਨੇ ਪਕੌੜੇ। ਇਹ ਦੇਖੋ, ਇੱਧਰ ਦੇਖੋ ਕਿੰਨਾ ਸਾਰਾ ਬੈਟਰ ਬਣਾਇਆ ਤੇ ਇੰਨੇ ਸਾਰੇ ਬਣ ਵੀ ਗਏ ਨੇ। ਤੇ ਪਕੌੜੇ ਸਾਡੇ ਹੋ ਗਏ ਤੇ ਟਾਈਮ ਹੋ ਰਿਹਾ ਪੌਣੇ ਅੱਠ ਵਜੇ ਦਾ। ਅੱਜ ਮੈਨੂੰ ਲੱਗਦਾ ਅਸੀਂ ਨਾ ਪਕੌੜੇ, ਮਤਲਬ ਮੈਂ ਤੇ ਘੱਟ ਖਾਵਾਂਗੀ, ਮੈਂ ਤੇ ਦੋ ਥੋੜੇ ਜਿਹੇ ਖਾਵਾਂਗੀ ਤੇ ਮੰਮੀ ਨੇ ਅੱਜ ਪਕੌੜੇ ਹੀ ਖਵਾਣੇ ਨੇ, ਅੱਜ ਰੋਟੀ ਨਹੀਂ ਖਵਾਣੀ ਕਿਸੇ ਨੂੰ। ਕਿਹਾ ਮੰਮੀ?
ਬਣਾਵਾਂਗੇ ਰੋਟੀ।
ਨਹੀਂ, ਵੈਸੇ ਪਕੌੜੇ ਅਸੀਂ ਅੱਠ ਵਜੇ ਚਾਹ ਪੀ ਰਹੇ ਹਾਂ। ਵੈਸੇ ਅਸੀਂ ਪੀ ਲਈ ਸੀ ਚਾਹ, ਹੁਣ ਪਕੌੜਿਆਂ ਦੇ ਨਾਲ ਮੰਮੀ ਨੇ ਦੁਬਾਰੇ ਚਾਹ ਬਣਾਈ ਏ ਤੇ ਹੁਣ ਉਹ ਪੀਣ ਲੱਗੇ ਨੇ ਸਾਰੇ। ਮੈਂ ਥੋੜੀ ਜਿਹੀ ਮੈਂ ਲਵਾਂਗੀ, ਕਿਉਂਕਿ ਦੇਖ ਕੇ ਮੇਰੇ ਤੋਂ ਵੀ ਚਾਹ ਨਾਲ ਰਿਹਾ ਨਹੀਂ ਜਾਂਦਾ ਹੈਗਾ। ਤੇ ਆਟਾ ਇਹ ਵਾਲਾ ਕੱਢਿਆ ਪਿਆ।
ਆਪਣੇ ਵੱਲੋਂ ਤੂੰ ਉਹ ਕਰ ਰਹੀ ਹੈ ਨਾ, ਡਾਈਟਿੰਗ ਕਰ ਰਹੀ ਹੈ, ਕਰ ਰਹੀ ਹੈ, ਸਹੀ ਹੈ, ਸਾਰਾ ਕੁਝ ਸਹੀ ਹੈ, ਲੇਕਿਨ ਫਿਰ ਸਵਾਦ ਨੂੰ ਵੀ ਨਾ ਨਾ ਛੱਡੋ। ਆਪਾਂ ਕਿਹੜਾ ਰੋਜ਼ ਕੜਾਇਆ ਧਰੇ ਬੈਠੇ ਆ।
ਆਹੋ, ਇਹ ਤਾਂ ਹੈ, ਰੋਜ਼ ਤਾਂ ਨਹੀਂ ਬਣਾਉਂਦੇ ਹੈਗੇ, ਪਰ ਕਦੇ ਕਦੇ ਚੱਲ ਖਾਧਾ ਜਾਂਦਾ। ਤੇ ਹੁਣ ਹਜੇ ਡਾਈਟਿੰਗ ਸ਼ੁਰੂ ਕੀਤੀ ਸੀ ਤੇ ਹੁਣ ਹੀ ਪਕੌੜੇ ਬਣਾ ਲਏ ਮੰਮੀ ਨੇ ਵੀ। ਤੇ ਆਟਾ ਹਜੇ ਕੱਢਿਆ ਪਿਆ। ਰੋਟੀ ਦਾ ਅੱਜ ਮੈਨੂੰ ਤਾਂ ਥੋੜੀ ਬਣੇਗੀ, ਕਿਉਂਕਿ ਬੇ ਟਾਈਮ 'ਚ ਹੁਣ ਚਾਹ ਪੀ ਲੈਣੀ ਆ, ਪਕੌੜੇ ਖਾ ਲੈਣੇ ਆ ਤੇ ਘੱਟ ਹੀ ਹੋਏਗੀ ਰੋਟੀ ਰੋਟੀ। ਮੰਮੀ ਨੂੰ ਮਨਾ ਕਰ ਰਹੀ ਸੀ ਵੈਸੇ, ਮੰਮੀ ਜ਼ਿਆਦਾ ਨਾ ਕਰੋ ਤੁਸੀਂ। ਮੰਮੀ ਨੇ ਬਹੁਤ ਮਤਲਬ ਬਹੁਤ ਜ਼ਿਆਦਾ ਕਰ ਲਿਆ। ਮੰਮੀ ਨੇ ਇੱਥੇ ਨਾ ਵਿਛਾ ਲਿਆ ਇਹ ਗੈਸ ਨਾ ਗੰਦੀ ਹੋ ਜਾਂਦੀ ਆ ਸਾਰੀ, ਫਿਰ ਸਾਰੀ ਲਿਬੜ ਜਾਂਦੀ ਆ, ਸੁੱਕ ਜਾਂਦੇ ਨੇ ਫਿਰ। ਤੇ ਸਵੇਰੇ ਅਸੀਂ ਬਣਾਈ ਸੀ ਦਾਲ, ਰੱਖੀ ਪਈ ਹੈ ਗਰਮ ਛੋਲਿਆਂ ਦੀ। ਹੈਂ, ਛੋਲਿਆਂ ਦੀ ਦਾਲ। ਇਹ ਦੇਖੋ। ਹਾਂਜੀ।
ਹਾਂਜੀ, ਤੇ ਖਾ ਪੀ ਕੇ pakode ਹੁਣ ਹੋ ਗਏ ਫ੍ਰੀ, ਤੇ ਰੋਟੀ ਏਕਮ ਨੇ ਖਾ ਲਈ ਹੋਈ। ਤੇ ਸਾਹਿਬ ਤਾਂ ਕਿੰਨੇ ਹੀ ਦਿਨ ਹੋ ਗਏ ਕੁਛ ਨਹੀਂ ਖਾਂਦਾ ਵਾ, ਪਤਾ ਨਹੀਂ ਕਿਉਂ, ਕੀ ਪ੍ਰੋਬਲਮ ਹੋਈ ਹੈ ਉਹਨੂੰ, ਕੀ ਨਹੀਂ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ, ਕੀ ਹੈ। ਨਜ਼ਰ ਮੇਰੀ ਜੇ ਲੱਗਣੀ ਖੁਦ ਦੀ, ਸਾਰਾ ਦਿਨ ਤਾਂ ਮੇਰੇ ਕੋਲ ਹੀ ਰਹਿੰਦੇ ਨੇ ਘਰੇ। ਆਵਾਜ਼ ਘੱਟ ਕਰਾਂ, ਘੱਟ ਕਰ ਪੁੱਤ ਆਵਾਜ਼। ਤੇ ਸਾਰਾ ਦਿਨ ਉਹੀ ਹੈ, ਕਹਿੰਦੇ ਮਾਂ ਦੀ ਨਜ਼ਰ ਜ਼ਿਆਦਾ ਲੱਗਦੀ ਹੈ, ਬੱਚੇ ਮਾਂ ਦੇ ਕੋਲ ਹੀ ਰਹਿੰਦੇ ਨੇ ਸਾਰਾ ਦਿਨ। ਤੇ ਮੇਰੀ ਜੇ ਲੱਗੀ ਹੋਣੀ ਆ, ਉਹੀ ਮੈਂ ਕਹਿੰਦੀ ਵੀ ਸੀ ਝਾੜਾ ਵਗੈਰਾ ਕਰਵਾ ਲਾਂ ਕਿਤੋਂ ਇਹਨੂੰ ਥੋੜ੍ਹਾ ਜਿਹਾ, ਦੇਖਦੀ ਹਾਂ ਕੱਲ੍ਹ ਨੂੰ। ਕੁਛ ਨਹੀਂ ਖਾਂਦਾ ਪਿਆ ਮੁੰਡਾ ਕੁਛ ਵੀ, ਅੱਜ ਮੈਨੂੰ ਲੱਗਦਾ ਤਿੰਨ ਦਿਨ ਹੋ ਗਏ ਹੋਏ, ਰੋਟੀ ਤਾਂ ਉਹਨੇ ਬੁਰਕੀ ਮੂੰਹ ਨੂੰ ਲਾਈ ਨਹੀਂ, ਦੁੱਧ ਵੀ ਨਹੀਂ ਪੀਂਦਾ ਪਿਆ, ਦੁੱਧ ਵੀ ਬਸ ਬਹੁਤ ਘੱਟ। ਤੇ ਹੁਣ ਵੀ ਬਸ ਇਹ ਏਕਮ ਦੇ ਪਾਪਾ ਆਏ ਸੀਗੇ, ਨਾਲ ਚਲੇ ਗਏ ਇਹ ਵੀ ਗੱਡੀ 'ਚ ਬੈਠ ਕੇ, ਤੇ ਦੁਕਾਨ ਦੇਖ ਕੇ ਰੌਲਾ ਪਾਤਾ। ਫਿਰ ਇਹ ਲੈ ਕੇ ਆਏ ਨੇ ਕੋਲਡ ਡਰਿੰਕ, ਬਲੈਕ ਵਾਲਾ ਜੂਸ, ਤੇ ਬਸ ਇਹਨਾਂ ਨੇ ਕੋਕੋ ਕੋਲਾ ਜਿਹਾ ਥੋੜ੍ਹਾ ਥੋੜ੍ਹਾ ਪੀਤਾ ਬਸ, ਕਿਉਂਕਿ ਅੱਜ ਮੌਸਮ ਵੀ ਗੰਦਾ ਜਿਹਾ ਸੀ ਨਾ, ਮਤਲਬ ਬਾਰਿਸ਼ ਵਾਲਾ ਗੰ ਤੇ ਉਹਦੇ ਕਰਕੇ ਮੈਨੂੰ ਇਹ ਸੀ ਵੀ ਗਲੇ ਗੁਲੇ ਵੀ ਨਾ ਹੈ ਨਾ ਹੋ ਜਾਣ ਬੱਚਿਆਂ ਦੇ, ਤਾਂ ਕਰਕੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਦਿੱਤਾ। ਤੇ ਹੁਣ ਰੋਟੀ ਪਾਣੀ ਖਾ ਕੇ ਤੇ ਥੋੜ੍ਹਾ ਬਹੁਤਾ ਜਿਹੜਾ ਖਾਧਾ, ਖਾ ਕੇ ਹੋ ਗਿਆ ਫ੍ਰੀ। ਤੇ ਮੈਂ ਚੱਲੀ ਹਾਂ, ਦੇਖਦੀ ਹਾਂ ਮੈਨੂੰ ਕੰਮ ਹੈ ਮਾੜਾ, ਮਤਲਬ ਮੰਮੀ ਦੇ ਘਰ ਜਾ ਕੇ ਆਏ ਕੰਮ ਹੈ। ਤੇ ਏਕਮ ਦੇ ਪਾਪਾ pakode ਬਣਾਏ ਸੀ, ਏਕਮ ਦੇ ਪਾਪਾ ਦੇ ਫਰੈਂਡ ਨਾਲ ਹੀ ਸੀ ਜਦੋਂ ਇਹਨਾਂ ਨੇ ਕਿਹਾ ਵੀ pakode, ਤੇ ਉਹ ਕਹਿੰਦੇ ਸੀ ਦੇ ਕੇ ਜਾਈਂ, ਤੇ ਚਲੋ ਪੈਕ ਕੀਤੇ ਪਏ pakode ਤੇ ਦੇ ਕੇ ਆਉਂਦੇ ਹਾਂ ਨਾਲੇ, ਤੇ ਬੱਚਿਆਂ ਨੂੰ ਘਰੇ ਹੀ ਛੱਡ ਕੇ ਜਾਵਾਂਗੀ ਬਸ, ਫਟਾਫਟ ਜਾਣਾ ਤੇ ਫਟਾਫਟ ਹੀ ਆਉਣਾ, ਤੇ ਜ਼ਿਆਦਾ ਟਾਈਮ ਨਹੀਂ ਲਾਉਣਾ ਹੈਗਾ। ਤੇ ਚਲੋ ਜਾਈਏ। ਤੇ ਰੋਟੀ ਕਿਸੇ ਨੇ ਖਾਣੀ ਨਹੀਂ ਸੀ, ਏਕਮ ਦੇ ਪਾਪਾ ਵੀ ਕਹਿੰਦੇ ਮੈਂ ਇੱਕ ਅੱਧੀ ਦੀ ਖਾਣੀ ਹੈ, ਕਿਉਂਕਿ ਉਹਨਾਂ ਨੇ ਵੀ ਹੁਣ pakode ਸੀ ਜਿਹੜੇ ਖਾ ਲਏ ਹੋਏ, ਉਹਦੇ ਕਰਕੇ ਹੁਣ ਚਾਹ ਪੀ ਲਈ ਹੋਈ ਬੇਟਾਈਮ ਜੀ, ਤੇ ਹੁਣ ਕਿੱਥੇ ਖਾਣਗੇ ਰੋਟੀ। ਚਲੋ ਜਾ ਕੇ ਤੇ ਫਿਰ ਆ ਜਾਈਏ ਤੇ ਫਿਰ ਆਉਂਦੇ ਹਾਂ, ਫਿਰ ਕਰ ਕਰਦੇ ਹਾਂ। ਚਲੋ ਕੰਟੀਨਿਊ ਜਿੰਨਾ ਕੁ ਵੀ ਹੋਇਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਕਰਿਆ ਕਰੋ ਵੀਡੀਓਜ਼ ਨੂੰ। ਤੇ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ ਮੈਨੂੰ, ਤੁਸੀਂ ਸਪੋਰਟ ਨਹੀਂ ਕਰਦੇ। ਮੈਂ ਉਹ ਦੇਖਦੀ ਹਾਂ ਵੀ ਮੈਂ ਇੰਨੀ ਮਿਹਨਤ ਕਰ ਰਹੀ ਹਾਂ, ਮੈਂ ਇੰਨਾ ਹੈ ਨਾ ਐਫਰਟਸ ਕਰ ਰਹੀ ਹਾਂ ਆਪਣੇ ਵੱਲੋਂ ਵੀ ਮੇਰਾ ਚੈਨਲ ਗਰੋ ਕਰੇ, ਹੈ ਨਾ, ਕਰੇ ਕਰੇ, ਪਰ ਨਹੀਂ ਹੋ ਰਿਹਾ ਹੈਗਾ। ਤੇ ਬਹੁਤ ਜ਼ਿਆਦਾ ਮੈਂ ਡੀਮੋਟੀਵੇਟ ਹੋ ਜਾਂਦੀ ਹਾਂ ਬਹੁਤ ਹੀ ਜ਼ਿਆਦਾ। ਅੱਜ ਤਾਂ ਮੈਂ ਇੰਨੀ ਜ਼ਿਆਦਾ ਹੋਈ ਪਈ ਸੀ ਨਾ, ਪੁੱਛੋ ਨਾ। ਮੈਂ ਹੁਣ ਏਕਮ ਦੇ ਪਾਪਾ ਨਾਲ ਵੀ ਗੱਲ ਕਰ ਰਹੀ ਸੀ ਤੇ ਉਹ ਕਹਿੰਦੇ ਵੀ ਤੈਨੂੰ ਰੱਬ 'ਤੇ ਭਰੋਸਾ ਨਹੀਂ ਹੈਗਾ ਹੈਗਾ ਨਾ, ਕਹਿੰਦੇ ਬਸ ਫਿਰ ਤੂੰ ਚੱਲੀ ਚੱਲ, ਕਹਿੰਦੇ ਕੋਈ ਚੱਕਰ ਨਹੀਂ। ਮੈਂ ਕਿਹਾ ਚਲੋ ਦੇਖਦੇ ਹਾਂ ਕਦੋਂ ਰੱਬ ਖੈਰ ਪਾਉਂਦਾ। ਤੇ ਇਹ ਦੇਖੋ ਇੱਕ ਇੱਥੇ ਫੋਨ ਦੇ ਕੇ ਇਹਨੂੰ ਬਿਠਾਇਆ, ਕਿਉਂਕਿ ਫੋਨ ਤੇ ਮੈंने ਬੰਦ ਕਰ ਦੇਣਾ ਸੀ। ਫਿਰ ਮੈਂ ਕਿਹਾ ਇਹਨੂੰ ਨਾਲ ਨਹੀਂ ਲੈ ਕੇ ਜਾਣਾ, ਕਿਉਂਕਿ ਨਾ ਥੋੜ੍ਹੇ ਦਿਨ ਹੋ ਗਏ ਅਸੀਂ ਗਏ ਸੀ ਮੰਮੀ ਦੇ ਘਰੇ, ਤੇ ਆਉਂਦੇ ਹੋਏ ਨਾ ਰੌਲਾ ਪਾਉਣ ਲੱਗ ਗਿਆ, ਕਹਿੰਦਾ ਮੈਂ ਨਾਨੀ ਘਰੇ ਹੀ ਰਹਿਣਾ। ਫਿਰ ਪਹਿਲਾਂ ਕਹਿੰਦਾ ਮੈਂ ਮਾਸੀ ਦੇ ਕੋਲ ਜਾਣਾ, ਹੂੰ ਤੇ ਫਿਰ ਇਹ ਜਿੱਦ ਕਰਨ ਲੱਗ ਜਾਂਦਾ। ਫਿਰ ਇਹ ਹੁੰਦਾ ਨਾ ਵੀ ਰੋਂਦਾ, ਫਿਰ ਇਹ ਏਕਮ ਦੇ ਪਾਪਾ ਨੂੰ ਆਉਂਦਾ ਗੁੱਸਾ ਵੀ ਰੋਂਦੇ ਬੱਚੇ ਬਿਨਾਂ ਗੱਲ ਤੋਂ ਇੰਨਾ। ਚਲ ਬੱਚੇ ਆ, ਬੱਚਿਆਂ ਨੂੰ ਕੀ ਪਤਾ ਹੈ ਨਾ। ਤੇ ਚਲੋ ਨਾਲੇ ਫਿਰ ਅਸੀਂ ਆਉਣ ਜਾਣ ਕਰਨਾ, ਜ਼ਿਆਦਾ ਟਾਈਮ ਨਹੀਂ ਲਾਣਾ ਹੈਗਾ। ਏਕਮ ਦੇ ਪਾਪਾ ਦਾ ਫੋਨ ਆ ਗਿਆ। ਚਲੋ ਕਰਦੇ ਹਾਂ ਕੰਟੀਨਿਊ ਵਲੌਗ ਨੂੰ। ਕੀ ਚਾਹੀਦਾ ਤੈਨੂੰ? ਮੂੰਹ ਬਣਾ ਕੇ ਬੈਠਾ ਇੰਨਾ।
क्या हो गया? ਪਾਪਾ ਗਿਆ, ਪਾਪਾ ਗਿਆ, ਪਾਪਾ ਗਏ, ਪਾਪਾ ਗਏ, ਪਾਪਾ ਨੇ ਦੇ ਪੁੱਤਰ ਗਈ, ਪਾਪਾ ਗਈ, ਗਈ, ਪਾਪਾ ਗਈ।
ਐ ਵੇਖੋ ਸਾਡਾ ਰੋਂਦਲ ਬੱਚਾ।
ਕੋਈ ਗੱਲ ਨਹੀਂ, ਆ ਚੱਲ। ਪਹਿਲਾਂ ਪਹਿਲਾਂ ਮੇਰੀ ਗੱਲ ਸੁਣ। ਅੱਛਾ, ਪਹਿਲਾਂ ਮੇਰੀ ਗੱਲ ਸੁਣੋ।
ਹਾਂ,
ਲੈ ਲੈ।
ਕੀ ਕੀ ਚਾਹੀਦਾ ਤੈਨੂੰ? ਅਸੀਂ ਨਹੀਂ ਜਾਣਾ ਨਾਨੀ ਘਰ। ਕੀ ਦੱਸੋ ਕੀ ਚਾਹੀਦਾ? ਦੇ ਦੋ ਇਹਨੂੰ ਦੋ ਮਿੰਟ ਫੋਨ ਮੰਮੀ।
ਨਹੀਂ, ਪਹਿਲਾਂ ਰੋਟੀ ਖਾ ਰਾਈ ਨੂੰ। ਉਹ ਭੂਤ ਆ ਬਾਹਰ।
ਬਾਬਾ
ਤੇਰੀ ਰੱਦੀ ਮਸ਼ੀਨ ਹਜੇ ਤੱਕ ਨਹੀਂ ਚੱਲੀ ਹੈਗੀ, ਮੈਂ ਫੇਰ ਦੁਬਾਰਾ ਲਾ ਕੇ ਆਈ ਹਾਂ।
ਹਾਂ ਪਾਪਾ ਇੱਥੇ। ਕੋਈ ਨਹੀਂ, ਸਵੇਰੇ ਦੇਖਾਂਗੇ ਉਹਨੂੰ ਮੈਂ। ਤੈਨੂੰ ਕੀ ਹੋਇਆ ਹੈਗਾ? ਆ ਰਹੇ ਨੇ।
ਪੰਡ।
ਓਏ ਓਏ ਸਾਹਿਬ
ਓਏ ਪੰਡ, ਮੇਰੀ ਪੰਡ।
ਚਲੇ ਸੀਗੇ ਇਹਨਾਂ ਦੇ ਫਰੈਂਡ ਨੂੰ pakode ਦੇਣ ਵਾਸਤੇ ਤੇ ਬਾਰਿਸ਼ ਹੋ ਰਹੀ ਸੀਗੀ ਤੇ ਫਿਰ ਉਹਨਾਂ ਨੇ ਅਸੀਂ ਫੋਨ ਲਾਇਆ, ਉਹ ਕਹਿੰਦੇ ਚਲ ਸਵੇਰੇ ਹੀ ਦੇ ਜੀ। ਫਿਰ ਅਸੀਂ ਵਾਪਸ ਆ ਗਏ ਸੀਗੇ ਤੇ ਬੱਚੇ ਲੱਗੇ ਹੋਏ ਸੀ ਮਸਤੀ ਮਾਰਨ ਆਪਣੇ ਪਾਪਾ ਦੇ ਨਾਲ। ਇਹ ਦੇਖੋ ਪਾਪਾ ਹੁਣ ਇਹਦੇ ਬਾਹਰ ਗਏ ਨੇ। ਹੈਲੋ ਕਰੋ। ਕੀ ਕੀਤਾ? ਤੇ
ਕਿਹੜੇ ਆਲੂ?
ਮਸਤੀ ਮੁਸਤੀ ਮਾਰ ਕੇ ਹੁਣ ਕਰਦੇ ਨੇ ਬੱਚੇ ਸੌਣ ਦੀ ਤਿਆਰੀ ਤੇ ਮੈਂ ਕਿਚਨ ਸਾਫ਼ ਕਰਨੀ ਆ ਹਜੇ ਤੇ ਕਿਚਨ ਸਾਫ਼ ਕਰਕੇ ਆਨੀ ਆ ਬਸ।
ਕਿੱਥੇ ਬਿੱਲੇ?
ਜਾਂਦੇ ਜਾਂਦੇ ਅਸੀਂ ਵਾਪਸ ਹੀ ਹੋ ਗਏ, ਫਿਰ ਅਸੀਂ ਗਏ ਨਹੀਂ ਹੈਗੇ।
Mom,
ਤੇ ਹੁਣ ਬਸ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ।
I don't know something to
ਜੇ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਸੂਆ ਕਿੱਥੇ? ਸੂਆ, ਸੂਆ ਕਿੱਥੇ? ਸੂਆ ਕਿੱਥੇ? ਸੂਆ।
ਤੇ ਮਿਲਦੇ ਆ ਨਵੇਂ ਵੀਡੀਓ ਨਾਲ। ਬਾਏ ਬਾਏ। ਬਾਏ ਬਾਏ ਕਰੋ ਏਕਮ।
Bye bye.
Bye bye ਕਰੋ।
Bye.
ਵੀ ਬਾਏ ਕਰੋ ਗੁਰ, ਤੁਸੀਂ ਵੀ ਬਾਏ ਕਰੋ।
ਬਾਏ ਬਾਏ ਜੀ, ਬਾਏ ਬਾਏ। ਸਭ ਪੜ੍ਹ ਲਓ।
ਇਹ ਰੋਜ਼ ਸੈੱਟ ਕਰਦੇ ਨੇ, ਫਿਰ ਇੱਧਰ ਨੂੰ ਖਿਲ- ਹਵਾ ਹਵਾ ਨਾ ਹੁੰਦੇ ਹੋਣੇ ਮੈਨੂੰ ਲੱਗਦਾ ਪੜਦੇ। ਛੇੜਦਾ ਤਾਂ ਕੋਈ ਵੀ ਨਹੀਂ ਹੈਗਾ ਇਹਨਾਂ ਨੂੰ ਗੁਰੂ।
ਥੱਲੇ ਕਰ, ਥੱਲੇ।